ਦੋਸਤੋ, ਕੁਝ ਕਹਾਣੀਆਂ ਸਾਡੇ ਦਿਲ ਨੂੰ ਐਸਾ ਸਬਕ ਸਿਖਾ ਦਿੰਦੀਆਂ ਨੇ ਕਿ ਉਹ ਸਾਡੇ ਪੂਰੇ ਜੀਵਨ ਨੂੰ ਬਦਲ ਸਕਦੀਆਂ ਨੇ। ਜੀਵਨ ਦੇ ਸੱਚ ਤੇ ਕਰਮਾਂ ਦੀ ਗਹਿਰਾਈ ਵਿੱਚੋਂ ਜਦੋਂ ਅਸਲ ਸਬਕ ਮਿਲਦਾ ਹੈ, ਤਾਂ ਉਹ ਸਾਨੂੰ ਸੱਚਮੁੱਚ ਦੇ ਅਰਥ ਸਮਝਾਉਂਦਾ ਹੈ। ਅਕਸਰ ਅਸੀਂ ਜੋ ਦੇਖਦੇ ਹਾਂ, ਉਹ ਸਿਰਫ ਧੁੰਦਲਾ ਪਰਛਾਵਾਂ ਹੁੰਦਾ ਹੈ, ਪਰ ਜਿਸ ਤਰ੍ਹਾਂ ਕਰਮ ਦੇ ਮੌਕੇ ਤੇ ਰੱਬ ਦੀ ਕਿਰਪਾ ਪ੍ਰਗਟ ਹੁੰਦੀ ਹੈ, ਉਹ ਸਾਨੂੰ ਹੈਰਾਨ ਕਰ ਦਿੰਦੀ ਹੈ। ਕਰਮਾਂ ਦੀ ਸ਼ਕਤੀ ਤੇ ਰੱਬ ਦੇ ਚਮਤਕਾਰਾਂ ਨੂੰ ਸਮਝਣ ਲਈ ਸਾਨੂੰ ਸੱਚਾਈ ਦੇ ਰਸਤੇ ਤੇ ਚੱਲਣਾ ਪੈਂਦਾ ਹੈ, ਬੇਸ਼ੱਕ ਉਹ ਰਾਹ ਕਿੰਨਾ ਵੀ ਅਜੀਬ ਤੇ ਮੁਸ਼ਕਲਾਂ ਭਰਿਆ ਕਿਉਂ ਨਾ ਹੋਵੇ। ਇਸ ਅਜਿਹੀ ਅਜੀਬ ਦਾਸਤਾਨ ਦਾ ਅਨੁਭਵ ਕਰਨ ਲਈ ਤਿਆਰ ਰਹੋ, ਜਿੱਥੇ ਪਿਆਰ, ਨਫ਼ਰਤ, ਕਰਮ ਤੇ ਕਈ ਵਾਰ ਰੱਬ ਦੀ ਚਪੇੜ ਤੋਂ ਸਿੱਖਿਆ ਮਿਲਦੀ ਹੈ। ਸੱਚਾਈ ਤੇ ਨੇਕ ਕਰਮਾਂ ਦੀ ਗਹਿਰਾਈ ਵਿੱਚੋਂ ਕਦੋਂ ਰੱਬ ਦਾ ਅਸ਼ੀਰਵਾਦ ਪ੍ਰਗਟ ਹੋਵੇਗਾ, ਇਹ ਵੀ ਸਮਾਂ ਹੀ ਦੱਸਦਾ ਹੈ। ਬਹੁਤ ਹੀ ਦਿਲਚਸਪ ਕਹਾਣੀ ਹੈ। ਕਿਸੇ ਰਾਜ ਵਿੱਚ ਇੱਕ ਬਹੁਤ ਧਨਵਾਨ ਸੇਠ ਰਹਿੰਦਾ ਸੀ। ਉਹ ਸ਼ਹਿਰ ਦਾ ਸਭ ਤੋਂ ਅਮੀਰ ਸੇਠ ਸੀ। ਸਾਰੇ ਲੋਕ ਉਸ ਦੀ ਬੜੀ ਇੱਜ਼ਤ ਕਰਦੇ ਸੀ। ਇੱਕ ਰਾਜੇ ਦੇ ਵਾਂਗ ਉਸ ਦਾ ਸ਼ਹਿਰ ਵਿੱਚ ਬੋਲਬਾਲਾ ਸੀ। ਸ਼ਹਿਰ ਦਾ ਮੁਖੀਆ ਹੋਣ ਕਰਕੇ ਹਰ ਕੰਮ ਉਸ ਤੋਂ ਪੁੱਛ ਕੇ ਕਰਿਆ ਜਾਂਦਾ ਸੀ। ਸੇਠ ਆਪਣੀ ਪਤਨੀ ਨੂੰ ਬੜਾ ਪਿਆਰ ਕਰਦਾ ਸੀ। ਉਹ ਆਪਣੇ ਸ਼ਹਿਰ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਦਾ। ਕਿਸੇ ਕਿਸਮ ਦਾ ਵੀ ਲੋਕਾਂ ਵਿੱਚ ਕੋਈ ਦੁੱਖ ਨਹੀਂ ਸੀ। ਇਸੇ ਤਰ੍ਹਾਂ ਸ਼ਹਿਰ ਦੇ ਕੰਮ ਕਰਦੇ ਕਰਦੇ ਸੇਠ ਦਾ ਸਮਾਂ ਬੜੇ ਆਨੰਦ ਨਾਲ ਬੀਤ ਰਿਹਾ ਸੀ। ਸਮਾਂ ਬੀਤਿਆ। ਕੁਝ ਸਮੇਂ ਬਾਅਦ ਸੇਠ ਦੀ ਪਤਨੀ ਨੇ ਇੱਕ ਕੰਨਿਆ ਨੂੰ ਜਨਮ ਦਿੱਤਾ, ਪਰ ਅਫਸੋਸ, ਧੀ ਨੂੰ ਜਨਮ ਦੇ ਕੇ ਉਸ ਦੀ ਪਤਨੀ ਸਵਰਗ ਸਿਧਾਰ ਗਈ। ਸੇਠ ਨੂੰ ਇਸ ਗੱਲ ਦਾ ਬੜਾ ਝਟਕਾ ਲੱਗਾ। ਸੇਠ ਦੇ ਮਨ ਵਿੱਚ ਇਹ ਗੱਲ ਬੈਠ ਗਈ ਕਿ ਮੇਰੀ ਜੋ ਧੀ ਹੋਈ ਹੈ, ਇਸੇ ਧੀ ਕਰਕੇ ਮੇਰੀ ਜਾਨ ਤੋਂ ਪਿਆਰੀ ਪਤਨੀ ਦੀ ਮੌਤ ਹੋਈ ਹੈ। ਕਿਉਂਕਿ ਸੇਠ ਆਪਣੀ ਪਤਨੀ ਨੂੰ ਬੜਾ ਚਾਹੁੰਦਾ ਸੀ। ਪਤਨੀ ਦਾ ਗਮ ਸੇਠ ਤੋਂ ਬਰਦਾਸ਼ਤ ਨਹੀਂ ਹੋਇਆ। ਇਸ ਗਮ ਦੇ ਚੱਲਦੇ ਸੇਠ ਦੀ ਹਾਲਤ ਬਿਲਕੁਲ ਪਾਗਲਾਂ ਵਰਗੀ ਹੋ ਗਈ। ਉਸਨੇ ਇਹ ਗੱਲ ਆਪਣੇ ਦਿਲ ਤੇ ਦਿਮਾਗ ਵਿੱਚ ਬਿਠਾ ਲਈ ਕਿ ਮੇਰੀ ਧੀ ਕਰਕੇ ਹੀ ਮੇਰੀ ਪਤਨੀ ਦੀ ਮੌਤ ਹੋਈ ਹੈ। ਹੁਣ ਤਾਂ ਉਹ ਆਪਣੀ ਧੀ ਨੂੰ ਬਿਲਕੁਲ ਵੀ ਪਿਆਰ ਨਹੀਂ ਕਰਦਾ ਸੀ। ਉਸ ਦੇ ਵੱਲ ਵੇਖਦਾ ਤੱਕ ਨਹੀਂ ਸੀ। ਮਨ ਹੀ ਮਨ ਉਸ ਨਾਲ ਨਫ਼ਰਤ ਕਰਨ ਲੱਗ ਪਿਆ। ਉਹ ਹਮੇਸ਼ਾ ਕਹਿੰਦਾ ਸੀ ਕਿ ਮੇਰੇ ਘਰ ਵਿੱਚ ਧੀ ਨਹੀਂ, ਇਹ ਕਲੈਣੀ ਹੋਈ ਹੈ, ਇਸ ਕਰਕੇ ਹੀ ਮੇਰੀ ਪਤਨੀ ਦੀ ਮੌਤ ਹੋਈ ਹੈ। ਸੇਠ ਨੂੰ ਸਭ ਨੇ ਸਮਝਾਇਆ ਕਿ ਵੇਖੋ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਧੀ ਨਾਲ ਨਫ਼ਰਤ ਕਿਉਂ? ਪਰ ਸੇਠ ਦੇ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ। ਬਸ ਉਹਨੇ ਤਾਂ ਆਪਣੀ ਧੀ ਨੂੰ ਹੀ ਆਪਣੀ ਪਤਨੀ ਦੀ ਮੌਤ ਦਾ ਜ਼ਿੰਮੇਵਾਰ ਮੰਨ ਲਿਆ। ਹੁਣ ਉਹ ਆਪਣੇ ਕਾਰੋਬਾਰ ਵਿੱਚ ਵੀ ਧਿਆਨ ਨਾ ਦਿੰਦਾ, ਸ਼ਹਿਰ ਦੇ ਕੰਮਾਂ ਵਿੱਚ ਵੀ ਰੁਚੀ ਲੈਣੋਂ ਹਟ ਗਿਆ, ਕੋਈ ਭਲਾਈ ਦਾ ਕੰਮ ਨਾ ਕਰਦਾ, ਕਿਸੇ ਵੀ ਗਰੀਬ ਗੁਰਬੇ ਦੀ ਗੱਲ ਨਾ ਸੁਣਦਾ। ਹੌਲੀ-ਹੌਲੀ ਸੇਠ ਸਦਮੇ ਵਿੱਚ ਚਲਾ ਗਿਆ। ਸੇਠ ਦੀ ਇਹ ਹਾਲਤ ਦੇਖ ਕੇ ਉਸਦੇ ਰਿਸ਼ਤੇਦਾਰ ਤੇ ਉਹਦੇ ਦੋਸਤ ਉਹਦੀ ਚਿੰਤਾ ਕਰਨ ਲੱਗੇ ਕਿ ਜੇਕਰ ਇਸੇ ਤਰ੍ਹਾਂ ਰਹੇਗਾ ਤਾਂ ਫਿਰ ਸ਼ਹਿਰ ਦੇ ਲੋਕਾਂ ਨੂੰ ਬਹੁਤ ਬੁਰਾ ਲੱਗੇਗਾ, ਸਾਰੇ ਗਰੀਬ ਲੋਕ ਦੁੱਖ ਭੋਗਣਗੇ, ਇਹ ਇੰਨੇ ਵੱਡੇ ਸ਼ਹਿਰ ਦਾ ਕੀ ਹੋਵੇਗਾ। ਸੇਠ ਦੀ ਧੀ ਦਾ ਨਾਮ ਨਿਰਮਲਾ ਸੀ, ਜਿਹਨੂੰ ਉਹ ਕਲੈਣੀ ਕਹਿੰਦਾ ਸੀ। ਉਹ ਹਮੇਸ਼ਾ ਰੋਂਦੀ ਰਹਿੰਦੀ, ਪਰ ਸੇਠ ਉਸ ਨੂੰ ਨਜ਼ਰ ਭਰ ਕੇ ਵੀ ਨਹੀਂ ਦੇਖਦਾ ਸੀ। ਕੰਮ ਵਾਲੀਆਂ ਦਾਸੀਆਂ ਨੇ ਹੀ ਉਸ ਦੀ ਲੜਕੀ ਦਾ ਪਾਲਣ ਪੋਸ਼ਣ ਕੀਤਾ। ਫਿਰ ਸੇਠ ਦੇ ਰਿਸ਼ਤੇਦਾਰਾਂ ਤੇ ਹੋਰ ਦੋਸਤਾਂ ਨੇ ਸਲਾਹ ਦਿੱਤੀ ਕਿ ਜੇਕਰ ਇਹ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਕਿਵੇਂ ਚੱਲੇਗਾ, ਸਾਰਾ ਕਾਰੋਬਾਰ ਠੱਪ ਹੋ ਜਾਵੇਗਾ। ਇਸ ਲਈ ਉਹਨਾਂ ਨੇ ਸੇਠ ਨੂੰ ਦੂਜਾ ਵਿਆਹ ਕਰਨ ਦਾ ਸੁਝਾਅ ਦਿੱਤਾ। ਸਭ ਨੇ ਕਿਹਾ ਕਿ ਤੇਰੀ ਧੀ ਲਈ ਵੀ ਮਾਂ ਦੇ ਪਿਆਰ ਦੀ ਲੋੜ ਹੈ ਤੇ ਤੈਨੂੰ ਤੇਰਾ ਗਮ ਵੀ ਭੁੱਲ ਜਾਵੇਗਾ, ਜੋ ਕਿ ਸੇਠ ਨੂੰ ਵੀ ਸਹੀ ਲੱਗਾ। ਦੋਸਤੋ, ਇਸ ਤਰ੍ਹਾਂ ਸੇਠ ਨੇ ਦੂਜਾ ਵਿਆਹ ਰਚਾ ਲਿਆ। ਹੁਣ ਘਰ ਵਿੱਚ ਨਿਰਮਲਾ ਦੀ ਦੂਜੀ ਮਾਂ ਆ ਗਈ ਸੀ, ਪਰ ਉਸ ਲੜਕੀ ਨਾਲ ਜਦੋਂ ਉਹਦਾ ਪਿਓ ਹੀ ਪਿਆਰ ਨਹੀਂ ਕਰਦਾ ਸੀ ਤਾਂ ਉਹ ਮਤਰੇਈ ਮਾਂ ਨੇ ਵੀ ਕੀ ਕਰਨਾ ਸੀ।
ਸੇਠ ਦੀ ਦੂਜੀ ਪਤਨੀ ਵੀ ਉਸ ਕੁੜੀ ਨਾਲ ਨਫ਼ਰਤ ਕਰਨ ਲੱਗ ਪਈ। ਉਸਨੇ ਕਦੇ ਉਸ ਬੱਚੀ ਨੂੰ ਨਹੀਂ ਅਪਣਾਇਆ। ਸੋ ਸਮਾਂ ਬੀਤਿਆ, ਨਿਰਮਲਾ ਹੁਣ 1 ਸਾਲ ਦੀ ਹੋ ਗਈ ਸੀ ਤੇ ਸੇਠ ਤਾਂ ਹਾਲੇ ਵੀ ਉਹਦੇ ਵੱਲ ਵੇਖਦਾ ਤੱਕ ਨਹੀਂ ਸੀ। ਸੇਠ ਹਮੇਸ਼ਾ ਉਸ ਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖਦਾ। ਇਹਦਾ ਫਾਇਦਾ ਦੂਜੀ ਪਤਨੀ ਵੀ ਉਠਾਉਂਦੀ ਸੀ। ਹੌਲੀ-ਹੌਲੀ ਸੇਠ ਦੀ ਦੂਜੀ ਪਤਨੀ ਵੀ ਗਰਭਵਤੀ ਹੋ ਗਈ। ਉਸਨੇ ਵੀ ਇੱਕ ਕੰਨਿਆ ਨੂੰ ਜਨਮ ਦਿੱਤਾ। ਆਪਣੀ ਧੀ ਤੇ ਆਪਣੀ ਪਤਨੀ ਨੂੰ ਸਿਹਤਮੰਦ ਦੇਖ ਕੇ ਸੇਠ ਬਹੁਤ ਖੁਸ਼ ਹੋਇਆ। ਉਸ ਦੀ ਖੁਸ਼ੀ ਦੀ ਵਜ੍ਹਾ ਇਹ ਸੀ ਕਿ ਉਹਦੀ ਪਤਨੀ ਬਿਲਕੁਲ ਠੀਕ ਸੀ, ਇਸ ਲਈ ਉਹ ਆਪਣੀ ਦੂਸਰੀ ਧੀ ਨੂੰ ਚੰਗੇ ਲੱਛਣਾਂ ਵਾਲੀ ਸਮਝਦਾ ਸੀ। ਸੇਠ ਨੇ ਸ਼ਹਿਰ ਵਿੱਚ ਮਠਿਆਈਆਂ ਵੰਡਵਾਈਆਂ ਤੇ ਬਹੁਤ ਖੁਸ਼ੀਆਂ ਮਨਾਈਆਂ। ਸੇਠ ਨੇ ਉਹਦਾ ਨਾਮ ਸੁਭਾਗਵਤੀ ਰੱਖਿਆ। ਇਸ ਤਰ੍ਹਾਂ ਸੁਭਾਗਵਤੀ ਤੇ ਨਿਰਮਲਾ ਦੋਵੇਂ ਹੀ ਇਕੱਠੇ ਪਲਣ ਲੱਗੀਆਂ। ਹੌਲੀ-ਹੌਲੀ ਸਮਾਂ ਬੀਤਿਆ। ਸੇਠ ਤੇ ਸੇਠਾਣੀ ਸੁਭਾਗਵਤੀ ਨੂੰ ਬੜਾ ਪਿਆਰ ਕਰਦੇ ਸੀ, ਪਰ ਜਿਹਨੂੰ ਉਹ ਕੁਲਹਿਣੀ ਮੰਨਦੇ ਸੀ, ਨਿਰਮਲਾ, ਉਹ ਵਿਚਾਰੀ ਨੂੰ ਭਰੀ ਅੱਖ ਨਾਲ ਵੀ ਨਹੀਂ ਦੇਖਦੇ ਸੀ। ਸੋ ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਹੌਲੀ-ਹੌਲੀ ਸੁਭਾਗਵਤੀ ਨੂੰ ਸਿੱਖਿਆ ਦਿੱਤੀ ਗਈ, ਪੜ੍ਹਾਇਆ ਗਿਆ, ਇੱਕ ਰਾਜਕੁਮਾਰੀ ਵਾਂਗ ਉਹਦੇ ਸਾਰੇ ਸ਼ੌਂਕ ਪੁਗਾਏ ਗਏ, ਪਰ ਨਿਰਮਲਾ ਦੇ ਲਈ ਕੋਈ ਸਿੱਖਿਆ ਦਾ ਪ੍ਰਬੰਧ ਨਹੀਂ ਕੀਤਾ ਗਿਆ। ਹੁਣ ਜਦੋਂ ਦੋਵੇਂ ਵੱਡੀਆਂ ਹੋਈਆਂ ਤਾਂ ਵੇਖਣ ਵਿੱਚ ਦੋਵੇਂ ਬਰਾਬਰ ਦੀਆਂ ਲੱਗਦੀਆਂ ਸੀ। ਦੋਵਾਂ ਵਿੱਚ ਜ਼ਿਆਦਾ ਅੰਤਰ ਨਹੀਂ ਸੀ, ਪਰ ਉਹਨਾਂ ਦੇ ਪਾਲਣ ਪੋਸ਼ਣ ਵਿੱਚ ਸੇਠ ਤੇ ਉਹਦੀ ਪਤਨੀ ਵੱਲੋਂ ਬਹੁਤ ਫਰਕ ਰੱਖਿਆ ਗਿਆ ਸੀ। ਸੁਭਾਗਵਤੀ ਦੇ ਜਿਹੜੇ ਕੱਪੜੇ ਹੁੰਦੇ ਸੀ, ਜਦੋਂ ਉਹ ਪੁਰਾਣੇ ਹੋ ਜਾਂਦੇ ਤਾਂ ਉਹੀ ਕੱਪੜੇ ਉਤਾਰ ਕੇ ਨਿਰਮਲਾ ਨੂੰ ਪਹਿਨਣ ਲਈ ਦੇ ਦਿੱਤੇ ਜਾਂਦੇ, ਕਿਉਂਕਿ ਦੋਸਤੋ, ਜਦੋਂ ਉਹਦਾ ਪਿਓ ਹੀ ਉਹਨੂੰ ਪਿਆਰ ਨਹੀਂ ਕਰਦਾ ਸੀ ਤਾਂ ਹੋਰ ਕੌਣ ਦੇਖਣ ਵਾਲਾ ਸੀ? ਵਿਚਾਰੀ ਦੀ ਮਾਂ ਤਾਂ ਸੀ ਨਹੀਂ। ਹੌਲੀ-ਹੌਲੀ ਦੋਵੇਂ ਕੁੜੀਆਂ ਜਵਾਨ ਹੋ ਗਈਆਂ। ਇੱਕ ਦਿਨ ਸੇਠਾਣੀ ਕਹਿਣ ਲੱਗੀ ਕਿ ਕੁੜੀਆਂ ਵੱਡੀਆਂ ਹੋ ਗਈਆਂ ਨੇ, ਹੁਣ ਇਹਨਾਂ ਦਾ ਵਿਆਹ ਕਰਨਾ ਚਾਹੀਦਾ ਹੈ। ਦੋਸਤੋ, ਨਿਰਮਲਾ ਬਹੁਤ ਹੀ ਧਾਰਮਿਕ ਪ੍ਰਵਿਰਤੀ ਦੀ ਸੀ, ਬਿਲਕੁਲ ਆਪਣੀ ਮਾਂ ਵਾਂਗ। ਉਹਦੀ ਮਾਂ ਵੀ ਬਹੁਤ ਧਾਰਮਿਕ ਸੀ, ਜੋ ਉਸ ਨੂੰ ਜਨਮ ਦੇ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਉਹ ਹਮੇਸ਼ਾ ਭਗਵਾਨ ਦੀ ਪੂਜਾ ਆਰਾਧਨਾ ਕਰਦੀ ਰਹਿੰਦੀ ਸੀ, ਜਦਕਿ ਸੁਭਾਗਵਤੀ ਬੜੇ ਗਰੂਰ ਵਿੱਚ ਰਹਿੰਦੀ ਸੀ। ਉਹਨੂੰ ਇਹ ਮਾਣ ਸੀ ਕਿ ਉਹ ਤਾਂ ਰਾਜਕੁਮਾਰੀ ਹੈ, ਉਹਦੇ ਕੋਲ ਮਾਂ ਤੇ ਪਿਓ ਦੋਹਾਂ ਦਾ ਪਿਆਰ ਹੈ। ਪਰ ਵਿਚਾਰੀ ਨਿਰਮਲਾ ਨੂੰ ਮਾਤਾ-ਪਿਤਾ ਦਾ ਪਿਆਰ ਨਹੀਂ ਮਿਲਦਾ ਸੀ। ਪਰ ਰੱਬ ਵੱਲੋਂ ਹੀ ਉਹ ਬਹੁਤ ਜ਼ਿਆਦਾ ਸਮਝਦਾਰ ਸੀ। ਉਸ ਦੀ ਮਤਰੇਈ ਮਾਂ ਕੁਝ ਵੀ ਕਹਿੰਦੀ ਜਾਂ ਉਹਦੀ ਭੈਣ ਕੁਝ ਵੀ ਕਹਿੰਦੀ ਰਹਿੰਦੀ, ਬਸ ਉਹ ਚੁੱਪਚਾਪ ਸੁਣ ਲੈਂਦੀ। ਪਰ ਸੇਠ ਤੇ ਉਹਦੀ ਪਤਨੀ ਨੂੰ ਛੱਡ ਕੇ ਬਾਕੀ ਸਾਰੇ ਲੋਕ ਨਿਰਮਲਾ ਨਾਲ ਹਮਦਰਦੀ ਰੱਖਦੇ ਸੀ, ਪਰ ਉਸ ਦੀ ਭੈਣ ਤੇ ਉਸ ਦੀ ਮਾਂ ਹਮੇਸ਼ਾ ਉਸ ਨੂੰ ਝਿੜਕਦੀਆਂ ਰਹਿੰਦੀਆਂ। ਸੇਠ ਆਪਣੀ ਧੀ ਸੁਭਾਗਵਤੀ ਨੂੰ ਦੇਖ ਕੇ ਫੁੱਲਿਆ ਨਾ ਸਮਾਉਂਦਾ, ਪਰ ਨਿਰਮਲਾ, ਜਿਹਨੂੰ ਉਹ ਕੁਲਹਿਣੀ ਮੰਨਦਾ ਸੀ, ਉਸ ਨੂੰ ਵੇਖ ਕੇ ਤਾਂ ਉਹ ਆਪਣਾ ਰਸਤਾ ਹੀ ਬਦਲ ਲੈਂਦਾ ਸੀ। ਵਿਚਾਰੀ ਆਪਣੇ ਪਿਤਾ ਦੇ ਪਿਆਰ ਲਈ ਤਰਸਦੀ ਰਹਿੰਦੀ, ਪਰ ਸੇਠ ਕਦੇ ਵੀ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਤੱਕ ਨਹੀਂ ਆਉਣ ਦਿੰਦਾ ਸੀ। ਸੋ ਹੁਣ ਜਦੋਂ ਕੁੜੀਆਂ ਵਿਆਹ ਦੇ ਲਾਇਕ ਹੋ ਗਈਆਂ ਤਾਂ ਵਿਆਹ ਤਾਂ ਕਰਨਾ ਹੀ ਪੈਣਾ ਸੀ, ਭਾਵੇਂ ਸੇਠ ਉਸ ਨਾਲ ਕਿੰਨੀ ਵੀ ਨਫ਼ਰਤ ਕਿਉਂ ਨਾ ਕਰਦਾ ਹੋਵੇ, ਧੀ ਦਾ ਵਿਆਹ ਤਾਂ ਕਰਨਾ ਹੀ ਸੀ। ਸੇਠਾਣੀ ਨੇ ਸੇਠ ਨੂੰ ਧੀਆਂ ਲਈ ਵਰ ਲੱਭਣ ਨੂੰ ਕਿਹਾ। ਸੇਠ ਇੱਥੇ ਵੀ ਨਿਰਮਲਾ ਦੇ ਵਿਆਹ ਲਈ ਇਸ ਲਈ ਸੋਚ ਰਿਹਾ ਸੀ ਕਿ ਇਸ ਕੁਲਹਿਣੀ ਦਾ ਸਾਇਆ ਸਾਡੇ ਮਹਿਲ ਵਰਗੇ ਘਰ ਤੋਂ ਹਟ ਜਾਵੇਗਾ। ਸੇਠ ਦੀ ਪਤਨੀ ਨੇ ਕਿਹਾ ਕਿ ਸੁਣੋ, ਕਿਉਂ ਨਾ ਪਹਿਲਾਂ ਇਸ ਕੁਲਹਿਣੀ ਦਾ ਹੀ ਵਿਆਹ ਕਰਕੇ ਇਸ ਨੂੰ ਘਰ ਤੋਂ ਹਟਾ ਦਿੱਤਾ ਜਾਵੇ, ਅਸੀਂ ਆਪਣੀ ਧੀ ਦਾ ਵਿਆਹ ਬਾਅਦ ਵਿੱਚ ਕਰਾਂਗੇ। ਸੇਠ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਇਸ ਦਾ ਵਿਆਹ ਪਹਿਲਾਂ ਕਰ ਦਿੰਦੇ ਹਾਂ, ਜਿਹੋ ਜਿਹੀ ਇਹ ਹੈ ਇਹੋ ਜਿਹੀ ਇਹਦੇ ਲਈ ਕੋਈ ਮੁੰਡਾ ਵੇਖ ਲੈਂਦੇ ਹਾਂ। ਦੋਸਤੋ, ਸੇਠ ਆਪਣੀ ਧੀ ਨਿਰਮਲਾ ਨੂੰ ਇੰਨੀ ਜ਼ਿਆਦਾ ਨਫ਼ਰਤ ਕਰਦਾ ਸੀ ਕਿ ਉਸਨੇ ਨਫ਼ਰਤ ਤੇ ਹੰਕਾਰ ਵਿੱਚ ਅੰਨ੍ਹੇ ਹੋਏ ਨੇ ਆਪਣੀ ਧੀ ਨਿਰਮਲਾ ਦਾ ਵਿਆਹ ਇੱਕ ਅੰਨ੍ਹੇ ਭਿਖਾਰੀ ਨਾਲ ਕਰ ਦਿੱਤਾ ਤੇ ਦਾਨ ਦਹੇਜ ਦੇ ਨਾਮ ਤੇ ਉਸ ਨੂੰ ਕੁਝ ਵੀ ਨਹੀਂ ਦਿੱਤਾ।
ਨਿਰਮਲਾ ਜਦੋਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਦੇਖਿਆ ਕਿ ਉੱਥੇ ਸਿਰਫ ਇੱਕ ਟੁੱਟੀ ਫੁੱਟੀ ਝੌਂਪੜੀ ਸੀ, ਜਿੱਥੇ ਬੈਠਣ ਲਈ ਢੰਗ ਦੀ ਜਗ੍ਹਾ ਵੀ ਨਹੀਂ ਸੀ। ਉੱਥੇ ਸਿਰਫ ਉਸ ਦਾ ਪਤੀ ਤੇ ਉਹਦੀ ਸੱਸ ਰਹਿੰਦੇ ਸੀ। ਨਿਰਮਲਾ ਇਹ ਵੇਖ ਕੇ ਰੱਬ ਦੇ ਅੱਗੇ ਅਰਦਾਸ ਕਰਨ ਲੱਗੀ ਕਿ ਹੇ ਭਗਵਾਨ, ਇਹ ਮੇਰੀ ਕਿਹੋ ਜਿਹੀ ਪ੍ਰੀਖਿਆ ਹੈ? ਮੈਨੂੰ ਪਤੀ ਵੀ ਮਿਲਿਆ ਤਾਂ ਅੰਨ੍ਹਾ। ਜੇਕਰ ਜੀਵਨ ਸਾਥੀ ਹੀ ਠੀਕ ਹੁੰਦਾ ਤਾਂ ਅਸੀਂ ਦੋਵੇਂ ਮਿਲ ਕੇ ਕੁਝ ਕਰ ਸਕਦੇ। ਖੈਰ, ਰੱਬ ਜੋ ਕਰਦਾ ਚੰਗਾ ਹੀ ਕਰਦਾ। ਸੋ ਨਿਰਮਲਾ ਨੇ ਰੱਬ ਦੇ ਭਾਣੇ ਨੂੰ ਮੰਨਦਿਆਂ ਆਪਣੇ ਪਤੀ ਨੂੰ ਰੱਬ ਮੰਨਿਆ ਤੇ ਉਸਨੇ ਆਪਣੇ ਪਤੀ ਤੇ ਆਪਣੀ ਸੱਸ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਭੋਜਨ ਬਣਾਉਂਦੀ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਖਵਾਉਂਦੀ, ਫਿਰ ਆਪ ਖਾਂਦੀ। ਉਹਨੇ ਆਪਣੇ ਇਸ ਜੀਵਨ ਨੂੰ ਰੱਬ ਦੀ ਮਰਜ਼ੀ ਮੰਨ ਕੇ ਕਬੂਲ ਕਰ ਲਿਆ ਤੇ ਸਹੁਰੇ ਘਰ ਵਿੱਚ ਬੜੇ ਪਿਆਰ ਨਾਲ ਰਹਿਣ ਲੱਗੀ। ਦੂਜੇ ਪਾਸੇ ਸਮਾਂ ਬੀਤਣ ਦੇ ਬਾਅਦ ਸੇਠ ਦੀ ਪਤਨੀ ਨੇ ਸੇਠ ਨੂੰ ਕਿਹਾ ਕਿ ਹੁਣ ਤਾਂ ਉਹ ਮਨਹੂਸ ਕੁੜੀ ਵੀ ਸਾਡੇ ਘਰ ਤੋਂ ਚਲੀ ਗਈ ਹੈ, ਹੁਣ ਸਾਨੂੰ ਉਸ ਤੋਂ ਛੁਟਕਾਰਾ ਮਿਲ ਗਿਆ ਹੈ, ਕਿਉਂ ਨਾ ਹੁਣ ਅਸੀਂ ਆਪਣੀ ਧੀ ਦਾ ਕਿਸੇ ਚੰਗੇ ਰਾਜ ਘਰਾਣੇ ਵਿੱਚ ਵਿਆਹ ਕਰ ਦਈਏ। ਹੁਣ ਬਿਨਾਂ ਦੇਰ ਕੀਤੇ ਸੇਠ ਨੇ ਸੁਭਾਗਵਤੀ ਦਾ ਵਿਆਹ ਨਾਲ ਲੱਗਦੇ ਸ਼ਹਿਰ ਅਮੀਰ ਘਰਾਣੇ ਵਿੱਚ ਬੜੀ ਧੂਮ-ਧਾਮ ਨਾਲ ਕਰ ਦਿੱਤਾ। ਉਸਨੇ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਪਣੀ ਧੀ ਦੀ ਵਿਦਾਈ ਕੀਤੀ। ਉਧਰ ਉਹ ਧੀ ਜਿਹਨੂੰ ਸੇਠ ਕੁਲੈਹਣੀ ਕਹਿੰਦਾ ਸੀ, ਉਹ ਵਿਚਾਰੀ ਜਿਵੇਂ ਤਿਵੇਂ ਦਿਨ ਕੱਟ ਰਹੀ ਸੀ। ਸੁਭਾਗਵਤੀ ਇੱਕ ਅਮੀਰ ਸੇਠ ਦੇ ਘਰ ਵਿਆਹ ਕੇ ਗਈ ਸੀ, ਇਸ ਲਈ ਉਹ ਰਾਣੀ ਬਣ ਕੇ ਆਨੰਦ ਨਾਲ ਆਪਣਾ ਜੀਵਨ ਬਤੀਤ ਕਰਨ ਲੱਗੀ। ਉਸ ਨੂੰ ਸ਼ੁਰੂ ਤੋਂ ਹੀ ਆਪਣੇ ਮਾਤਾ-ਪਿਤਾ ਦਾ ਪਿਆਰ ਮਿਲਿਆ ਸੀ ਤੇ ਇੱਥੇ ਵੀ ਉਹਨੂੰ ਚੰਗਾ ਪਤੀ ਤੇ ਸਾਰੇ ਸੁੱਖ ਪ੍ਰਾਪਤ ਹੋ ਗਏ। ਉਧਰ ਨਿਰਮਲਾ ਆਪਣੇ ਭਿਖਾਰੀ ਪਤੀ ਦੇ ਨਾਲ ਉਸ ਝੌਂਪੜੀ ਵਿੱਚ ਰਹਿ ਰਹੀ ਸੀ। ਇੱਕ ਦਿਨ ਨਿਰਮਲਾ ਨੇ ਸੋਚਿਆ ਕਿ ਮੇਰੀ ਸੱਸ ਰੋਜ਼-ਰੋਜ਼ ਭੀਖ ਮੰਗ ਕੇ ਲਿਆਉਂਦੀ ਹੈ, ਇਸ ਤਰ੍ਹਾਂ ਭੀਖ ਮੰਗਣਾ ਮੈਨੂੰ ਚੰਗਾ ਨਹੀਂ ਲੱਗਦਾ। ਇਸ ਤੋਂ ਚੰਗਾ ਇਹ ਹੈ ਕਿ ਮੈਂ ਕੋਈ ਕੰਮ ਕਰ ਲਵਾਂ ਤੇ ਅਸੀਂ ਕਮਾ ਕੇ ਖਾਈਏ। ਤਾਂ ਉਸਨੇ ਆਪਣੀ ਸੱਸ ਨੂੰ ਪੁੱਛਿਆ। ਤਦ ਉਸ ਦੀ ਸੱਸ ਕਹਿੰਦੀ ਹੈ, ਭਾਵੇਂ ਹੀ ਤੇਰੇ ਮਾਂ-ਪਿਓ ਤੇ ਹੋਰ ਲੋਕ ਤੈਨੂੰ ਕੁਲੈਹਣੀ ਕਹਿੰਦੇ ਨੇ, ਪਰ ਸਾਡੇ ਘਰ ਦੀ ਤੂੰ ਲਕਸ਼ਮੀ ਹੈ, ਤੂੰ ਜਿਵੇਂ ਕਹੇਂਗੀ ਆਪਾਂ ਕਰ ਲਵਾਂਗੇ। ਨਿਰਮਲਾ ਕਹਿੰਦੀ ਹੈ, ਮਾਂ ਜੀ, ਇਹ ਪੈਸਿਆਂ ਵਿੱਚੋਂ ਕੁਝ ਕੁ ਪੈਸੇ ਮੈਨੂੰ ਦੇ ਦਿਓ, ਮੈਂ ਇਹਨਾਂ ਪੈਸਿਆਂ ਨਾਲ ਕੁਝ ਖਰਬੂਜੇ ਖਰੀਦ ਕੇ ਲਿਆਉਂਦੀ ਹਾਂ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਇਸ ਮੌਸਮ ਵਿੱਚ ਖਰਬੂਜੇ ਖੂਬ ਵਿਕਦੇ ਨੇ। ਮੈਂ ਉਹਨਾਂ ਨੂੰ ਵੇਚਾਂਗੀ, ਘੱਟੋ ਘੱਟ ਅਸੀਂ ਆਪਣੀ ਥੋੜ੍ਹੀ ਮੋਟੀ ਕਮਾਈ ਨਾਲ ਇੱਜ਼ਤ ਨਾਲ ਰਹਾਂਗੇ। ਤੁਸੀਂ ਰੋਜ਼-ਰੋਜ਼ ਭੀਖ ਮੰਗਣ ਲਈ ਜਾਂਦੇ ਹੋ, ਕਿੰਨੇ ਲੋਕ ਤੁਹਾਨੂੰ ਰੋਜ਼ ਠੁਕਰਾਉਂਦੇ ਨੇ, ਕੋਈ ਇੱਕ ਦੋ ਜਾਣੇ ਤਰਸ ਕਰਕੇ ਕੁਝ ਦੇ ਵੀ ਦਿੰਦੇ ਨੇ। ਮੈਨੂੰ ਇਹ ਚੰਗਾ ਨਹੀਂ ਲੱਗਦਾ ਕਿ ਲੋਕ ਤੁਹਾਡਾ ਅਪਮਾਨ ਕਰਨ, ਇਸ ਲਈ ਅੱਜ ਤੋਂ ਤੁਸੀਂ ਘਰ ਰਹੋ ਤੇ ਮੈਂ ਖਰਬੂਜੇ ਵੇਚਣ ਜਾਵਾਂਗੀ। ਇਹ ਸੁਣ ਕੇ ਉਸ ਦੀ ਸੱਸ ਤੇ ਪਤੀ ਨੇ ਭੀਖ ਵਿੱਚੋਂ ਜੋ ਪੈਸੇ ਇਕੱਠੇ ਕੀਤੇ ਸੀ, ਉਹ ਪੈਸੇ ਆਪਣੀ ਬਹੂ ਦੇ ਹੱਥ ਵਿੱਚ ਰੱਖ ਦਿੱਤੇ। ਨਿਰਮਲਾ ਬਾਜ਼ਾਰ ਗਈ ਤੇ ਕੁਝ ਖਰਬੂਜੇ ਖਰੀਦ ਕੇ ਲੈ ਕੇ ਆਈ। ਜੰਗਲ ਦੇ ਰਸਤੇ ਤੇ ਇੱਕ ਮੰਦਰ ਸੀ, ਉਹ ਉਸੇ ਮੰਦਰ ਦੇ ਸਾਹਮਣੇ ਜਾ ਕੇ ਬੈਠ ਗਈ। ਉੱਥੋਂ ਲੰਘਣ ਵਾਲੇ ਲੋਕਾਂ ਨੂੰ ਖਰਬੂਜੇ ਬਹੁਤ ਪਸੰਦ ਆਉਂਦੇ, ਇਸ ਲਈ ਉਹ ਖਰਬੂਜੇ ਹੱਥੋਂ ਹੱਥੀਂ ਵਿਕ ਗਏ। ਇੱਕ ਦਿਨ ਉਹ ਇਸੇ ਤਰ੍ਹਾਂ ਬੈਠੀ ਖਰਬੂਜੇ ਵੇਚ ਰਹੀ ਸੀ। ਸਾਰੇ ਖਰਬੂਜੇ ਵਿਕ ਗਏ, ਸਿਰਫ ਦੋ ਖਰਬੂਜੇ ਉਹਦੇ ਕੋਲ ਰਹਿ ਗਏ ਸੀ। ਫਿਰ ਉਸ ਦਿਨ ਰੱਬ ਦਾ ਚਮਤਕਾਰ ਹੋਇਆ। ਸਮਝੋ ਰੱਬ ਨੇ ਇੱਕ ਬੁੱਢੇ ਫਕੀਰ ਦਾ ਰੂਪ ਧਾਰਨ ਕੀਤਾ ਤੇ ਖਰਬੂਜੇ ਵੇਚ ਰਹੀ ਨਿਰਮਲਾ ਕੋਲ ਪਹੁੰਚ ਗਿਆ। ਫਕੀਰ ਦੇ ਫਟੇ ਪੁਰਾਣੇ ਕੱਪੜੇ ਤੇ ਬਹੁਤ ਹੀ ਖਰਾਬ ਹਾਲਤ ਸੀ ਤੇ ਉਹ ਨਿਰਮਲਾ ਨੂੰ ਜਾ ਕੇ ਕਹਿਣ ਲੱਗਾ, ਬੇਟੀ, ਅਸੀਂ ਬਹੁਤ ਭੁੱਖੇ ਹਾਂ, ਕੀ ਸਾਨੂੰ ਖਰਬੂਜਾ ਖਾਣ ਨੂੰ ਮਿਲੇਗਾ? ਤਾਂ ਨਿਰਮਲਾ ਬੋਲੀ, ਬਾਬਾ ਤੁਸੀਂ ਬੈਠੋ, ਇੰਨੀ ਗਰਮੀ ਪੈ ਰਹੀ ਹੈ, ਲਓ, ਪਹਿਲਾਂ ਥੋੜ੍ਹਾ ਪਾਣੀ ਪੀ ਲਓ। ਨਿਰਮਲਾ ਨੇ ਫਕੀਰ ਨੂੰ ਪਾਣੀ ਪਿਲਾਇਆ ਤੇ ਆਰਾਮ ਨਾਲ ਬਿਠਾਇਆ। ਉਸ ਦੇ ਬਾਅਦ ਉਸਨੇ ਫਕੀਰ ਨੂੰ ਖਰਬੂਜਾ ਖਾਣ ਨੂੰ ਦਿੱਤਾ। ਖਰਬੂਜਾ ਖਾ ਕੇ ਫਕੀਰ ਬੋਲਿਆ, ਬੇਟਾ, ਸਾਡੇ ਕੋਲ ਤੈਨੂੰ ਦੇਣ ਲਈ ਕੋਈ ਪੈਸਾ ਨਹੀਂ ਹੈ। ਤਾਂ ਨਿਰਮਲਾ ਕਹਿੰਦੀ ਹੈ, ਕੋਈ ਗੱਲ ਨਹੀਂ ਬਾਬਾ, ਮੈਂ ਖਰਬੂਜੇ ਵੇਚਣ ਆਈ ਸੀ ਤੇ ਰੱਬ ਦੀ ਕਿਰਪਾ ਨਾਲ ਮੇਰੇ ਸਾਰੇ ਖਰਬੂਜੇ ਵਿਕ ਗਏ। ਹੁਣ ਮੇਰੇ ਕੋਲ ਇਹ ਸਿਰਫ 2 ਖਰਬੂਜੇ ਰਹਿ ਗਏ ਸੀ ਤੇ ਜੇਕਰ ਤੁਸੀਂ ਇਹ ਖਾ ਲਓਗੇ ਤਾਂ ਇਹ ਤਾਂ ਮੇਰੇ ਲਈ ਪੁੰਨ ਦਾ ਕੰਮ ਹੈ। ਬਾਕੀ ਤੁਸੀਂ ਮੈਨੂੰ ਇੰਨੇ ਪਿਆਰ ਨਾਲ ਬੇਟੀ ਕਿਹਾ ਹੈ। ਬੇਟੀ ਸ਼ਬਦ ਸੁਣਨ ਲਈ ਤਾਂ ਮੇਰੇ ਕੰਨ ਤੇ ਦਿਲ ਤਰਸ ਗਏ ਸੀ। ਕਦੇ ਮੇਰੇ ਪਿਤਾ ਨੇ ਵੀ ਮੈਨੂੰ ਬੇਟੀ ਦਾ ਪਿਆਰ ਨਹੀਂ ਦਿੱਤਾ। ਤਦ ਫਕੀਰ ਖੁਸ਼ ਹੋਇਆ ਤੇ ਬੋਲਿਆ, ਬੇਟੀ, ਮੈਂ ਕਾਫੀ ਦੂਰੋਂ ਆਇਆ ਤੇ ਲੰਮਾ ਸਮਾਂ ਤੁਰਨ ਕਾਰਨ ਮੇਰੇ ਪੈਰਾਂ ਵਿੱਚ ਬਹੁਤ ਦਰਦ ਹੈ। ਤਾਂ ਨਿਰਮਲਾ ਕਹਿੰਦੀ ਹੈ, ਲਿਆਓ ਬਾਬਾ, ਮੈਂ ਤੁਹਾਡੇ ਪੈਰ ਦਬਾ ਦਿੰਦੀ ਹਾਂ। ਇੰਨਾ ਕਹਿ ਕੇ ਉਹ ਫਕੀਰ ਦੇ ਚਰਨ ਦਬਾਉਣ ਲੱਗੀ। ਇੰਨੇ ਵਿੱਚ ਬਿਰਧ ਫਕੀਰ ਨੂੰ ਨੀਂਦ ਆ ਜਾਂਦੀ ਹੈ। ਦੋਸਤੋ, ਇੰਜ ਜਾਪਦਾ ਸੀ ਜਿਵੇਂ ਨਿਰਮਲਾ ਦੇ ਕੋਲ ਰੱਬ ਹੀ ਲੇਟ ਗਿਆ ਹੋਵੇ। ਜਦ ਫਕੀਰ ਦੀ ਅੱਖ ਖੁੱਲੀ ਤਾਂ ਉਹ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਬੇਟੀ, ਤੂੰ ਸਾਡੀ ਬਹੁਤ ਸੇਵਾ ਕੀਤੀ ਹੈ ਤੇ ਸਾਡੇ ਕੋਲ ਤਾਂ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਅਸੀਂ ਤੈਨੂੰ ਕੀ ਦਈਏ? ਨਿਰਮਲਾ ਕਹਿੰਦੀ ਹੈ, ਕੋਈ ਗੱਲ ਨਹੀਂ ਬਾਬਾ, ਤੁਹਾਡੀ ਸੇਵਾ ਕਰਕੇ ਮੈਨੂੰ ਮਾਂ ਵਰਗਾ ਪਿਆਰ ਮਿਲਿਆ। ਮੈਨੂੰ ਐਸਾ ਮਹਿਸੂਸ ਹੋਇਆ ਕਿ ਜਿਵੇਂ ਤੁਸੀਂ ਮੇਰੀ ਮਾਂ ਹੋ। ਤਦ ਫਕੀਰ ਬੋਲਿਆ, ਚੰਗਾ ਬੇਟੀ, ਹੁਣ ਅਸੀਂ ਚੱਲਦੇ ਹਾਂ। ਇੰਨਾ ਕਹਿੰਦੇ ਫਕੀਰ ਨੇ ਝੋਲੀ ਵਿੱਚੋਂ ਕੁਝ ਭਭੂਤੀ ਕੱਢੀ, ਜਿਹਨੂੰ ਆਪਾਂ ਰਾਖ ਕਹਿ ਦਿੰਦੇ ਹਾਂ, ਤੇ ਉਸਨੇ ਉਹ ਨਿਰਮਲਾ ਨੂੰ ਦੇ ਦਿੱਤੀ। ਨਿਰਮਲਾ ਨੇ ਖੁਸ਼ੀ-ਖੁਸ਼ੀ ਉਹ ਭਭੂਤੀ ਆਪਣੀ ਸਾੜੀ ਦੇ ਪੱਲੇ ਵਿੱਚ ਬੰਨ੍ਹ ਕੇ ਰੱਖ ਲਈ। ਫਿਰ ਜਦੋਂ ਆਪਣੀ ਝੌਂਪੜੀ ਪਹੁੰਚਦੀ ਹੈ ਤਾਂ ਆਪਣੀ ਸੱਸ ਨੂੰ ਕਹਿੰਦੀ ਹੈ, ਮਾਂ ਜੀ, ਅੱਜ ਇੱਕ ਬੁੱਢੇ ਫਕੀਰ ਦੀ ਸੇਵਾ ਕਰਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਤੇ ਦੇਖੋ ਮਾਂ, ਅੱਜ ਦੀ ਕਮਾਈ, ਅੱਜ ਫਿਰ ਮੇਰੇ ਸਾਰੇ ਖਰਬੂਜੇ ਵਿਕ ਗਏ। ਹੁਣ ਤੁਹਾਨੂੰ ਤੇ ਮੇਰੇ ਪਤੀ ਨੂੰ ਕਿਤੇ ਵੀ ਭੀਖ ਮੰਗਣ ਦੀ ਲੋੜ ਨਹੀਂ ਹੈ। ਹੁਣ ਅਸੀਂ ਮਿਹਨਤ ਨਾਲ ਕੰਮ ਕਰਕੇ ਆਪਣਾ ਗੁਜ਼ਾਰਾ ਕਰਾਂਗੇ ਤੇ ਰੱਬ ਦੀ ਕਿਰਪਾ ਨਾਲ ਅਸੀਂ ਇੱਜ਼ਤਦਾਰ ਜ਼ਿੰਦਗੀ ਜੀਵਾਂਗੇ। ਅੱਜ ਤੋਂ ਅਸੀਂ ਭੀਖ ਨਹੀਂ ਮੰਗਣੀ। ਤਦ ਉਸ ਦੀ ਸੱਸ ਬੋਲੀ, ਬੇਟਾ, ਮੈਂ ਤੇਰੇ ਵਰਗੀ ਬਹੂ ਪਾ ਕੇ ਨਿਹਾਲ ਹੋ ਗਈ ਹਾਂ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਕਦੇ ਮੇਰੇ ਪੁੱਤ ਦਾ ਵਿਆਹ ਵੀ ਹੋਵੇਗਾ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਪੁੱਤ ਦੀ ਕਿਸਮਤ ਵਿੱਚ ਐਸੀ ਸੰਸਕਾਰਾਂ ਵਾਲੀ ਤੇ ਲక్ష్ਮੀ ਵਰਗੀ ਬਹੂ ਲਿਖੀ ਹੋਏਗੀ। ਮੈਂ ਤਾਂ ਰੱਬ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਸਨੇ ਮੇਰੇ ਪੁੱਤ ਦੀ ਕਿਸਮਤ ਵਿੱਚ ਤੈਨੂੰ ਲਿਖਿਆ। ਫਿਰ ਨਿਰਮਲਾ ਨੇ ਉਸ ਫਕੀਰ ਦੀ ਦਿੱਤੀ ਭਭੂਤੀ ਦੇਖੀ ਤੇ ਕੁਝ ਸੋਚਣ ਲੱਗੀ। ਫਿਰ ਉਸਨੇ ਸੋਚਿਆ ਕਿ ਘਰ ਦੇ ਚਾਰੋਂ ਕੋਨਿਆਂ ਵਿੱਚ ਇਸ ਨੂੰ ਛਿੜਕ ਦਿੰਦੀ ਹਾਂ ਤੇ ਜਿਹੜੀ ਬਚੇਗੀ ਉਸ ਨੂੰ ਸੰਦੂਕ ਵਿੱਚ ਰੱਖ ਕੇ ਤੇ ਥੋੜ੍ਹੀ ਜਿਹੀ ਰਾਖ ਤੁਲਸੀ ਦੇ ਗਮਲੇ ਵਿੱਚ ਰੱਖ ਦੇਵਾਂਗੀ। ਉਸਨੇ ਇਸੇ ਤਰ੍ਹਾਂ ਹੀ ਕੀਤਾ। ਉਸਨੇ ਉਹ ਭਭੂਤੀ ਆਪਣੇ ਘਰ ਦੇ ਚਾਰੋਂ ਕੋਨਿਆਂ ਵਿੱਚ ਬਖੇਰ ਦਿੱਤੀ, ਥੋੜ੍ਹੀ ਜਿਹੀ ਸੰਦੂਕ ਵਿੱਚ ਰੱਖ ਦਿੱਤੀ। ਦੋਸਤੋ, ਜਦੋਂ ਹੀ ਉਹ ਸਵੇਰੇ ਉੱਠਦੀ ਹੈ ਤਾਂ ਕੀ ਦੇਖਦੀ ਹੈ ਕਿ ਉਸ ਦੀ ਝੌਂਪੜੀ ਦੀ ਥਾਂ ਬਹੁਤ ਹੀ ਸੋਹਣਾ ਮਹਿਲ ਵਰਗਾ ਘਰ ਬਣ ਗਿਆ ਹੈ। ਚਾਰੋਂ ਕੋਨਿਆਂ ਤੇ ਹੀਰੇ ਮੋਤੀ ਚਮਕ ਰਹੇ ਨੇ, ਧਨ ਦੇ ਅੰਬਾਰ ਲੱਗੇ ਹੋਏ ਨੇ ਤੇ ਅਣਗਿਣਤ ਧਨ ਨਾਲ ਘਰ ਭਰਿਆ ਹੋਇਆ ਹੈ। ਇਹ ਦੇਖ ਕੇ ਉਸ ਨੂੰ ਬਹੁਤ ਹੈਰਾਨੀ ਹੋਈ। ਉਹ ਦੌੜਦੀ ਹੋਈ ਆਪਣੀ ਸੱਸ ਦੇ ਕੋਲ ਜਾਂਦੀ ਹੈ ਤੇ ਕਹਿੰਦੀ ਹੈ, ਮਾਂ ਜੀ ਉੱਠੋ, ਵੇਖੋ ਕੀ ਚਮਤਕਾਰ ਹੋ ਗਿਆ ਹੈ। ਉਹਦੀ ਸੱਸ ਦੀ ਅੱਖ ਖੁੱਲੀ ਤਾਂ ਉਹ ਹੈਰਾਨ ਹੋ ਗਈ ਕਿ ਇਹ ਮੈਂ ਕੀ ਵੇਖ ਰਹੀ ਹਾਂ। ਉਸਨੇ ਵੇਖਿਆ ਕਿ ਇਹ ਘਰ ਤਾਂ ਪਹਿਚਾਣ ਵਿੱਚ ਨਹੀਂ ਆ ਰਿਹਾ। ਨਿਰਮਲਾ ਬੋਲੀ ਕਿ ਵੇਖੋ, ਇਹ ਰੱਬ ਦੀ ਕਿਰਪਾ ਹੋਈ ਹੈ, ਉਹਦੀ ਕਿਰਪਾ ਨਾਲ ਮੇਰੇ ਭਾਗ ਬਦਲ ਗਏ ਨੇ। ਸ਼ਾਇਦ ਉਹ ਬੁੱਢਾ ਫਕੀਰ ਕੋਈ ਹੋਰ ਨਹੀਂ, ਸਾਕਸ਼ਾਤ ਰੱਬ ਹੀ ਸੀ ਜਿਹਨੂੰ ਮੈਂ ਪਹਿਚਾਣ ਨਹੀਂ ਪਾਈ। ਰੱਬ ਨੂੰ ਨਾ ਪਹਿਚਾਣ ਪਾਉਣ ਦਾ ਦੁੱਖ ਹੁਣ ਉਹਨੂੰ ਬਹੁਤ ਸਤਾਉਣ ਲੱਗਾ ਤੇ ਉਹ ਰੋਣ ਲੱਗ ਪਈ ਕਿ ਰੱਬ ਆਪ ਮੇਰੇ ਕੋਲ ਆਇਆ ਤੇ ਮੈਂ ਉਹਨਾਂ ਨੂੰ ਪਹਿਚਾਣ ਨਹੀਂ ਸਕੀ। ਤਦ ਹੀ ਉਹਦੇ ਪਤੀ ਦੀ ਅੱਖ ਖੁੱਲੀ ਤੇ ਉਹ ਚਿੱਲਾਉਂਦਾ ਹੋਇਆ ਬੋਲਿਆ, ਨਿਰਮਲਾ, ਮੈਂ ਇਹ ਆਪਣੀਆਂ ਅੱਖਾਂ ਨਾਲ ਕੀ ਦੇਖ ਰਿਹਾ?
ਹੁਣ ਮੈਨੂੰ ਸਭ ਕੁਝ ਦਿਖਾਈ ਦੇ ਰਿਹਾ ਹੈ, ਹੁਣ ਮੈਂ ਅੰਨ੍ਹਾ ਨਹੀਂ ਰਿਹਾ। ਇਹ ਦੇਖ ਕੇ ਨਿਰਮਲਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਹਦੇ ਪਤੀ ਦੀਆਂ ਅੱਖਾਂ ਠੀਕ ਹੋ ਗਈਆਂ। ਇਹ ਉਸਦੇ ਜੀਵਨ ਦੀ ਸਭ ਤੋਂ ਵੱਡੀ ਖੁਸ਼ੀ ਸੀ। ਰੱਬ ਦੀ ਕਿਰਪਾ ਨਾਲ ਹੁਣ ਉਸਦਾ ਪਤੀ ਕਿਸੇ ਰਾਜੇ ਤੋਂ ਘੱਟ ਨਹੀਂ ਲੱਗ ਰਿਹਾ ਸੀ। ਹੁਣ ਨਿਰਮਲਾ ਨੇ ਘਰ ਵਿੱਚ ਪੂਜਾ ਪਾਠ ਕਰਾਉਣ ਬਾਰੇ ਸੋਚਿਆ। ਉਹਨੇ ਆਪਣੇ ਘਰ ਵਿੱਚ ਰੱਬ ਦਾ ਸ਼ੁਕਰਾਨਾ ਕਰਨ ਲਈ ਕਥਾ ਕੀਰਤਨ ਦਾ ਆਯੋਜਨ ਕੀਤਾ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਦਿੱਤਾ। ਉਹਨੇ ਇੱਕ ਪੱਤਰ ਆਪਣੇ ਪੇਕੇ ਭੇਜਿਆ ਤੇ ਇੱਕ ਚਿੱਠੀ ਆਪਣੀ ਭੈਣ ਸੁਭਾਗਵਤੀ ਦੇ ਘਰ ਵੀ ਭੇਜੀ। ਚਿੱਠੀ ਮਿਲਣ ਤੇ ਨਿਰਮਲਾ ਦੇ ਪਿਤਾ ਤੇ ਉਹਦੀ ਮਤਰੇਈ ਮਾਂ ਵੀ ਆਏ। ਉਹ ਆਏ ਤਾਂ ਸੀ, ਪਰ ਦੋਸਤੋ, ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਉੱਥੇ ਪਹੁੰਚ ਕੇ ਉਸਦੇ ਪਿਤਾ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਹ ਸੋਚ ਰਿਹਾ ਸੀ ਕਿ ਮੈਂ ਆਪਣੀ ਧੀ ਨਾਲ ਬਹੁਤ ਬੁਰਾ ਕੀਤਾ, ਪਰ ਉਹਦੇ ਨਸੀਬਾਂ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਮੇਰੇ ਚਾਹੁਣ ਨਾਲ ਕੀ ਹੁੰਦਾ ਜਦੋਂ ਰੱਬ ਨੇ ਉਹਦਾ ਨਸੀਬ ਆਪਣੇ ਹੱਥਾਂ ਨਾਲ ਲਿਖਿਆ ਹੈ। ਹੁਣ ਉਹਦੇ ਮਾਤਾ-ਪਿਤਾ ਨੂੰ ਬਹੁਤ ਅਫਸੋਸ ਹੋ ਰਿਹਾ ਸੀ, ਕਿਉਂਕਿ ਜਦੋਂ ਨਿਰਮਲਾ ਤੇ ਸੁਭਾਗਵਤੀ ਦਾ ਵਿਆਹ ਹੋਇਆ ਸੀ ਤਾਂ ਉਹਦੇ ਪਿਤਾ ਨੇ ਆਪਣੀ ਧੀ ਨੂੰ ਕੁਝ ਵੀ ਨਹੀਂ ਦਿੱਤਾ ਸੀ ਤੇ ਜਾਣ ਬੁੱਝ ਕੇ ਇੱਕ ਅੰਨੇ ਭਿਖਾਰੀ ਨਾਲ ਉਹਦਾ ਵਿਆਹ ਕਰਵਾਇਆ ਸੀ। ਰੱਬ ਦੀ ਐਸੀ ਚਪੇੜ ਵੱਜੀ ਕਿ ਇਸੇ ਪਾਪ ਦੇ ਕਾਰਨ ਉਹਦਾ ਪਿਤਾ ਤੇ ਮਤਰੇਈ ਮਾਂ ਦੋਵੇਂ ਕੋਹੜੀ ਹੋ ਗਏ। ਬਹੁਤ ਇਲਾਜ ਕਰਨ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋਏ। ਉਹਨਾਂ ਦੀ ਠਾਠ-ਬਾਠ ਵੀ ਖਤਮ ਹੋ ਗਈ। ਲੋਕਾਂ ਵਿੱਚ ਸੇਠ ਲਈ ਰੋਸ ਪੈਦਾ ਹੋ ਗਿਆ, ਕਿਉਂਕਿ ਜਦੋਂ ਸ਼ਹਿਰ ਦਾ ਮੁਖੀਆ ਹੀ ਕਮਜ਼ੋਰ ਹੋਵੇ ਤਾਂ ਸ਼ਹਿਰ ਵੀ ਗਰੀਬ ਹੋ ਹੀ ਜਾਵੇਗਾ। ਉਹ ਸੇਠ ਹੁਣ ਸਿਰਫ ਨਾਂ ਦਾ ਸੇਠ ਰਹਿ ਗਿਆ ਸੀ। ਦੋਸਤੋ, ਜਦੋਂ ਉਹਦੀ ਭੈਣ ਸੁਭਾਗਵਤੀ ਆਈ ਤਾਂ ਆਪਣੀ ਭੈਣ ਦੀ ਸ਼ਾਨ ਸ਼ੌਕਤ ਵੇਖ ਕੇ ਉਹਦੀਆਂ ਅੱਖਾਂ ਫਟੀਆਂ ਰਹਿ ਗਈਆਂ। ਉਹ ਸੋਚਣ ਲੱਗੀ ਕਿ ਮੈਂ ਤਾਂ ਇੱਕ ਤਕੜੇ ਸੇਠ ਦੀ ਪਤਨੀ ਹਾਂ, ਮੇਰੇ ਕੋਲ ਇੰਨਾ ਵੱਡਾ ਘਰ ਹੈ, ਪਰ ਇਹ ਮਹਿਲ ਤੇ ਇਹਦੇ ਸਾਰੇ ਸੁੱਖ ਤਾਂ ਮੇਰੇ ਨਾਲੋਂ ਵੀ ਕਈ ਗੁਣਾ ਵਧੇਰੇ ਨੇ। ਆਪਣੀ ਭੈਣ ਦੀ ਸ਼ਾਨ ਦੇਖ ਕੇ ਉਹ ਬਹੁਤ ਹੀ ਬੇਚੈਨ ਹੋ ਗਈ ਤੇ ਕਹਿਣ ਲੱਗੀ, ਨਿਰਮਲਾ, ਤੈਨੂੰ ਇਹ ਸਭ ਕਿੱਥੋਂ ਮਿਲਿਆ ਤੇ ਕਿਵੇਂ ਮਿਲਿਆ? ਤਾਂ ਨਿਰਮਲਾ ਨੇ ਸਾਰੀ ਕਹਾਣੀ ਉਸ ਦੇ ਅੱਗੇ ਬਿਆਨ ਕਰ ਦਿੱਤੀ ਕਿ ਕਿਵੇਂ ਰੱਬ ਉੱਪਰ ਭਰੋਸੇ ਤੇ ਮਿਹਨਤ ਨੇ ਉਸ ਦੀ ਕਾਇਆ ਕਲਪ ਬਦਲ ਦਿੱਤੀ। ਇਹ ਸੁਣ ਕੇ ਉਸ ਦੀ ਭੈਣ ਸੁਭਾਗਵਤੀ ਦੇ ਮਨ ਅੰਦਰ ਹੋਰ ਵੀ ਜ਼ਿਆਦਾ ਲਾਲਚ ਆ ਗਿਆ। ਉਸ ਦੇ ਦਿਲ ਵਿੱਚ ਆਪਣੀ ਭੈਣ ਨੂੰ ਹੇਠਾਂ ਦੇਖਣ ਦੀ ਜ਼ਿੱਦ ਫਿਰ ਜਾਗ ਉੱਠੀ, ਕਿਉਂਕਿ ਉਹ ਹਮੇਸ਼ਾ ਤੋਂ ਚਾਹੁੰਦੀ ਸੀ ਕਿ ਨਿਰਮਲਾ ਕਦੇ ਵੀ ਉਸ ਤੋਂ ਉੱਪਰ ਨਾ ਪਹੁੰਚੇ। ਪਰ ਦੋਸਤੋ, ਜਿਹਨੂੰ ਰੱਬ ਉਠਾਵੇ ਉਹਨੂੰ ਭਲਾ ਕੌਣ ਰੋਕ ਸਕਦਾ ਹੈ? ਉੱਪਰ ਉਠਾਉਣ ਵਾਲਾ ਤਾਂ ਰੱਬ ਹੀ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਫਰਮਾਨ ਹੈ, ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਖਿਣ ਵਿੱਚ ਪ੍ਰਭੂ ਕੀੜੇ ਵਰਗੇ ਨੀਵੇਂ ਮਨੁੱਖ ਨੂੰ ਰਾਜ ਕਰਾ ਦਿੰਦਾ ਹੈ। ਉਹ ਰੱਬ ਗਰੀਬਾਂ ਤੇ ਮਿਹਰ ਕਰਨ ਵਾਲਾ ਹੈ। ਸੋ ਜਦੋਂ ਹੀ ਭੋਲੀ ਨਿਰਮਲਾ ਨੇ ਸਾਰੀ ਗੱਲ ਉਸ ਨੂੰ ਦੱਸ ਦਿੱਤੀ ਕਿ ਉਸਨੇ ਇੱਕ ਬੁੱਢੇ ਫਕੀਰ ਨੂੰ ਖਰਬੂਜੇ ਖਵਾਏ ਸੀ, ਜਿਨ੍ਹਾਂ ਦੇ ਅਸ਼ੀਰਵਾਦ ਨਾਲ ਇਹ ਸਭ ਕੁਝ ਹੋਇਆ ਹੈ। ਆਪਣੀ ਭੈਣ ਤੋਂ ਇਹ ਸਭ ਜਾਣ ਕੇ ਸੁਭਾਗਵਤੀ ਆਪਣੇ ਘਰ ਆ ਕੇ ਪਤੀ ਨੂੰ ਬੋਲੀ ਕਿ ਮੈਂ ਵੀ ਖਰਬੂਜੇ ਵੇਚਣ ਜਾਵਾਂਗੀ। ਉਹਦੇ ਪਤੀ ਨੇ ਜਵਾਬ ਦਿੱਤਾ ਕਿ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਤੇ ਤੇਰੀ ਭੈਣ ਇੰਨੀ ਗਰੀਬ ਸੀ, ਉਹਦੀ ਸੱਚੀ ਸ਼ਰਧਾ ਤੇ ਭਗਤੀ ਦੇਖ ਕੇ ਉਹਦੇ ਤੇ ਰੱਬ ਨੇ ਕਿਰਪਾ ਕੀਤੀ ਹੈ, ਪਰ ਤੂੰ ਕਿਉਂ ਇੰਨੀ ਜਲਣ ਵਿੱਚ ਮਰੀ ਜਾ ਰਹੀ ਹੈ? ਤੇਰੇ ਕੋਲ ਕਿਸ ਚੀਜ਼ ਦੀ ਕਮੀ ਹੈ? ਪਰ ਦੋਸਤੋ, ਸੁਭਾਗਵਤੀ ਨਹੀਂ ਮੰਨੀ। ਉਹ ਆਪਣੀ ਭੈਣ ਨੂੰ ਨੀਵਾਂ ਦਿਖਾਉਣ ਵਿੱਚ ਇੰਨੀ ਅੰਨ੍ਹੀ ਹੋ ਚੁੱਕੀ ਸੀ ਕਿ ਉਸਨੇ ਆਪਣੇ ਮਾਂ-ਪਿਓ ਦਾ ਹਾਲ ਵੀ ਨਹੀਂ ਦੇਖਿਆ ਕਿ ਉਹਨਾਂ ਨੂੰ ਨਿਰਮਲਾ ਨਾਲ ਬੁਰਾ ਵਰਤਾਵ ਕਰਨ ਦਾ ਕੀ ਫਲ ਮਿਲ ਰਿਹਾ ਹੈ। ਉਹ ਬੋਲੀ ਕਿ ਨਹੀਂ ਜੀ, ਮੈਂ ਤਾਂ ਖਰਬੂਜੇ ਵੇਚਣੇ ਹੀ ਨੇ। ਤਾਂ ਪਤੀ ਕਹਿੰਦਾ ਹੈ ਕਿ ਠੀਕ ਹੈ, ਜੇ ਮੇਰੀ ਗੱਲ ਨਹੀਂ ਮੰਨਣੀ ਤਾਂ ਚਲੀ ਜਾ। ਉਹਨੇ ਇੱਕ ਝੋਲੇ ਵਿੱਚ ਖਰਬੂਜੇ ਭਰ ਲਏ ਤੇ ਇੱਕ ਮੰਦਰ ਦੇ ਸਾਹਮਣੇ ਬੈਠ ਕੇ ਖਰਬੂਜੇ ਵੇਚਣ ਲੱਗੀ। ਦੋਸਤੋ, ਰੱਬ ਤਾਂ ਜਾਣੀ ਜਾਣ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਉਸ ਦਿਨ ਰੱਬ ਇੱਕ ਬਿਰਧ ਮਾਤਾ ਦੇ ਰੂਪ ਵਿੱਚ ਸੁਭਾਗਵਤੀ ਕੋਲ ਗਿਆ। ਜਾ ਕੇ ਕਿਹਾ ਕਿ ਬੇਟਾ, ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਹੈ, ਗਰਮੀ ਦੇ ਮਾਰੇ ਬੁਰਾ ਹਾਲ ਹੈ, ਬਹੁਤ ਪਿਆਸ ਵੀ ਲੱਗੀ ਹੈ, ਕੁਝ ਪਾਣੀ ਪਿਲਾ ਦਿਓ ਤੇ ਕੁਝ ਖਰਬੂਜਾ ਖਾਣ ਨੂੰ ਦੇ ਦਿਓ। ਸੁਭਾਗਵਤੀ ਗੁੱਸੇ ਨਾਲ ਬੋਲੀ, ਹਟੋ ਇੱਥੋਂ, ਸਵੇਰ ਤੋਂ ਕੁਝ ਵੀ ਨਹੀਂ ਵਿਕਿਆ, ਪਤਾ ਨਹੀਂ ਕਿੱਥੋਂ ਇਹ ਭਿਖਾਰੀ ਆ ਜਾਂਦੇ ਨੇ। ਬਿਰਧ ਮਾਤਾ ਉੱਥੋਂ ਜਾਂਦੀ ਨਹੀਂ, ਸਗੋਂ ਉਹਦੇ ਕੋਲ ਹੋ ਕੇ ਬੈਠ ਜਾਂਦੀ ਹੈ। ਸੁਭਾਗਵਤੀ ਫਿਰ ਗੁੱਸੇ ਵਿੱਚ ਕਹਿੰਦੀ ਹੈ ਕਿ ਇੱਥੋਂ ਹਟ ਜਾਓ, ਤੂੰ ਇੰਨੀ ਮੈਲੀ ਕਚੈਲੀ ਹੈ, ਮੈਂ ਇੱਥੇ ਖਰਬੂਜੇ ਵੇਚਣ ਆਈ ਹਾਂ ਤੇ ਤੈਨੂੰ ਵੇਖ ਕੇ ਕੋਈ ਵੀ ਖਰੀਦਣ ਨਹੀਂ ਆ ਰਿਹਾ, ਅਜੇ ਤੱਕ ਮੇਰਾ ਇੱਕ ਵੀ ਖਰਬੂਜਾ ਨਹੀਂ ਵਿਕਿਆ। ਇੰਨੇ ਵਿੱਚ ਸੁਭਾਗਵਤੀ ਦੀ ਨਜ਼ਰ ਬੁੱਢੀ ਔਰਤ ਦੀ ਇੱਕ ਥੈਲੀ ਵੱਲ ਗਈ, ਜਿਹਦੇ ਵਿੱਚ ਭਭੂਤੀ ਸੀ, ਰਾਖ ਸੀ। ਤਾਂ ਸੁਭਾਗਵਤੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਉਦੋਂ ਹੀ ਪਖੰਡ ਕਰਨ ਲੱਗ ਪਈ। ਉਸ ਬਿਰਧ ਔਰਤ ਦੇ ਪੈਰੀਂ ਡਿੱਗ ਪਈ ਤੇ ਕਹਿਣ ਲੱਗੀ, ਮੇਰੇ ਲਈ ਤਾਂ ਤੁਸੀਂ ਹੀ ਰੱਬ ਹੋ, ਤੁਸੀਂ ਜਿੰਨੇ ਚਾਹੋ ਖਰਬੂਜੇ ਖਾ ਲਓ, ਇਹ ਭਭੂਤੀ ਦੀ ਰਾਖ ਮੈਨੂੰ ਦੇ ਦਿਓ। ਬਿਰਧ ਮਾਤਾ ਮੁਸਕਰਾਈ ਤੇ ਕਹਿਣ ਲੱਗੀ ਕਿ ਨਹੀਂ ਬੇਟਾ, ਹੁਣ ਅਸੀਂ ਖਰਬੂਜੇ ਨਹੀਂ ਖਾਵਾਂਗੇ, ਪਰ ਤੂੰ ਇਹ ਰਾਖ ਲੈ ਸਕਦੀ ਹੈ। ਉਹਨਾਂ ਨੇ ਉਸ ਨੂੰ ਥੋੜ੍ਹੀ ਜਿਹੀ ਭਭੂਤੀ ਦੇ ਦਿੱਤੀ ਤੇ ਕਿਹਾ, ਜਿਵੇਂ ਚਾਹੇ ਇਹਦਾ ਇਸਤੇਮਾਲ ਕਰ ਲੈ। ਉਹ ਖੁਸ਼ੀ-ਖੁਸ਼ੀ ਘਰ ਪਹੁੰਚੀ ਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਉਸ ਨੂੰ ਵੀ ਭਭੂਤੀ ਮਿਲ ਗਈ ਹੈ। ਰਾਤ ਨੂੰ ਉਸਨੇ ਸਾਰੇ ਕੰਮ ਖਤਮ ਕੀਤੇ ਤੇ ਉਸਨੇ ਉਸ ਰਾਖ ਨੂੰ ਸਾਰੇ ਘਰ ਵਿੱਚ ਛਿੜਕ ਦਿੱਤਾ, ਕੁਝ ਸੰਦੂਕ ਵਿੱਚ ਰੱਖ ਦਿੱਤੀ ਤੇ ਕੁਝ ਤੁਲਸੀ ਦੇ ਗਮਲੇ ਵਿੱਚ ਰੱਖ ਦਿੱਤੀ। ਉਹ ਸਾਰੇ ਕੰਮ ਕਰਕੇ ਤੇ ਖਾਣਾ ਖਾ ਕੇ ਸੌਂ ਗਈ। ਸਾਰੀ ਰਾਤ ਉਸ ਨੂੰ ਨੀਂਦ ਨਾ ਆਈ, ਕਿਉਂਕਿ ਉਹ ਸੋਚਦੀ ਰਹੀ ਕਿ ਸਵੇਰੇ ਜਦੋਂ ਉੱਠੇਗੀ ਤਾਂ ਉਹਦੇ ਮਹਿਲ ਵਿੱਚ ਹੀਰੇ ਮੋਤੀਆਂ ਦੇ ਅੰਬਾਰ ਲੱਗੇ ਹੋਣਗੇ। ਉਹ ਸੋਚ-ਸੋਚ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਉਹ ਆਪਣੀ ਭੈਣ ਨੂੰ ਨੀਵਾਂ ਦਿਖਾਏਗੀ। ਪਰ ਜਦੋਂ ਸਵੇਰੇ ਉਸਨੇ ਅੱਖਾਂ ਖੋਲ੍ਹੀਆਂ ਤਾਂ ਉਹਦਾ ਸਾਰਾ ਮਹਿਲ ਵਰਗਾ ਘਰ ਝੌਂਪੜੀ ਵਿੱਚ ਬਦਲ ਗਿਆ। ਚਾਰੇ ਪਾਸੇ ਕੀੜੇ ਮਕੌੜੇ ਭਿਣਭਣਾ ਰਹੇ ਸੀ। ਸੁਭਾਗਵਤੀ ਦਾ ਦਿਲ ਡਰ ਗਿਆ ਤੇ ਉਹ ਮੂੰਹ ਫੜ ਕੇ ਰੋਣ ਲੱਗੀ। ਉਹ ਚੀਕ-ਚੀਕ ਕੇ ਕਹਿਣ ਲੱਗੀ, ਹੇ ਭਗਵਾਨ, ਇਹ ਕੀ ਹੋ ਗਿਆ? ਉਹ ਗਾਲਾਂ ਦੇਣ ਲੱਗੀ, ਆਪਣੀ ਭੈਣ ਨੂੰ ਬੁਰਾ ਭਲਾ ਕਹਿਣ ਲੱਗੀ ਕਿ ਇਹ ਸਭ ਉਸਨੇ ਕਰਵਾਇਆ ਹੈ, ਉਹਦੇ ਸਾਏ ਨੇ ਮੇਰੇ ਘਰ ਨੂੰ ਬਰਬਾਦ ਕਰ ਦਿੱਤਾ। ਉਸ ਦਾ ਪਤੀ ਉਸ ਨੂੰ ਸਮਝਾਉਣ ਲੱਗਾ ਕਿ ਤੂੰ ਆਪਣੇ ਲਾਲਚ ਵਿੱਚ ਆ ਕੇ ਇਹ ਸਭ ਕੀਤਾ, ਇਸ ਲਈ ਤੇਰੇ ਨਾਲ ਇਹ ਹੋਇਆ। ਤੇਰੀ ਭੈਣ ਦਿਲ ਦੀ ਬਹੁਤ ਚੰਗੀ ਹੈ, ਉਹਦੀ ਸੱਚੀ ਭਗਤੀ ਦੇਖ ਕੇ ਹੀ ਭਗਵਾਨ ਨੇ ਉਸ ਤੇ ਕਿਰਪਾ ਕੀਤੀ ਹੈ, ਪਰ ਤੂੰ ਲਾਲਚ ਵਿੱਚ ਸੀ ਤੇ ਤੂੰ ਆਪਣੀ ਖੁਸ਼ੀ ਨੂੰ ਵੀ ਗੁਆ ਬੈਠੀ। ਜੋ ਕੁਝ ਵੀ ਹੁੰਦਾ ਹੈ ਉਸ ਵਿੱਚ ਸੰਤੋਖ ਕਰਨਾ ਚਾਹੀਦਾ ਹੈ। ਜਦੋਂ ਇਹ ਖਬਰ ਉਸ ਦੇ ਪੇਕੇ ਘਰ ਪਹੁੰਚੀ ਤਾਂ ਉਸ ਦੇ ਮਾਤਾ-ਪਿਤਾ, ਜੋ ਹੁਣ ਕੋਹੜੀ ਹੋ ਚੁੱਕੇ ਸੀ, ਉਸ ਨੂੰ ਦੇਖਣ ਲਈ ਆਏ। ਉਹ ਆਪਣੀ ਧੀ ਦਾ ਦੁੱਖ ਵੰਡਾਉਣ ਦੇ ਲਈ ਆਏ, ਪਰ ਸੁਭਾਗਵਤੀ ਨੇ ਉਹਨਾਂ ਨੂੰ ਵੀ ਘਰ ਤੋਂ ਬਾਹਰ ਕੱਢ ਦਿੱਤਾ। ਇਸ ਸਾਰੇ ਮਾਮਲੇ ਦਾ ਜਦੋਂ ਨਿਰਮਲਾ ਨੂੰ ਪਤਾ ਲੱਗਿਆ ਤਾਂ ਉਹ ਆਪਣੇ ਪਤੀ ਦੇ ਨਾਲ ਉਸ ਨੂੰ ਮਿਲਣ ਦੇ ਲਈ ਆਈ। ਨਿਰਮਲਾ ਨੇ ਆਪਣਾ ਅੱਧਾ ਧਨ ਆਪਣੇ ਮਾਤਾ-ਪਿਤਾ ਨੂੰ ਦਿੱਤਾ ਤੇ ਆਪਣੀ ਭੈਣ ਦਾ ਘਰ-ਬਾਰ ਫਿਰ ਤੋਂ ਵਸਾਇਆ, ਪਰ ਉਹਦੇ ਮਾਂ-ਪਿਓ ਆਪਣੇ ਕਰਮਾਂ ਦੇ ਫਲ ਤੋਂ ਬਚ ਨਹੀਂ ਸਕੇ। ਨਿਰਮਲਾ ਦੇ ਮਾਤਾ-ਪਿਤਾ, ਜੋ ਹੁਣ ਕੋਹੜੀ ਹੋ ਚੁੱਕੇ ਸੀ, ਬਹੁਤ ਇਲਾਜ ਦੇ ਬਾਵਜੂਦ ਠੀਕ ਨਹੀਂ ਹੋ ਸਕੇ। ਉਹਨਾਂ ਦੇ ਪਾਪ ਇੰਨੇ ਵੱਧ ਚੁੱਕੇ ਸੀ ਕਿ ਕਿਸੇ ਵੀ ਦਵਾਈ ਨਾਲ ਉਹਨਾਂ ਦਾ ਇਲਾਜ ਨਹੀਂ ਸੀ ਹੋ ਸਕਦਾ। ਉਹਨਾਂ ਨੂੰ ਹੁਣ ਆਪਣੀ ਗਲਤੀ ਦਾ ਪੂਰਾ ਅਹਿਸਾਸ ਹੋ ਗਿਆ ਸੀ ਕਿ ਜਿਹਨੂੰ ਉਹ ਕੁਲੈਹਣੀ ਮੰਨਦੇ ਸੀ, ਉਹ ਹਕੀਕਤ ਵਿੱਚ ਸਾਕਸ਼ਾਤ ਲਕਸ਼ਮੀ ਹੈ। ਉਹ ਆਪਣੀ ਇਸ ਗਲਤੀ ਲਈ ਪਛਤਾਵਾ ਕਰਦੇ ਹੋਏ ਮਾਫੀ ਦੀ ਭਾਵਨਾ ਨਾਲ ਆਪਣੇ ਕਰਮਾਂ ਲਈ ਭਗਵਾਨ ਤੋਂ ਮਾਫੀ ਮੰਗਦੇ ਰਹੇ, ਪਰ ਪਾਪਾਂ ਦਾ ਬੋਝ ਇੰਨਾ ਵੱਡਾ ਸੀ ਕਿ ਉਹਨਾਂ ਨੂੰ ਸੁੱਖ ਦਾ ਕੋਈ ਰਾਹ ਨਹੀਂ ਮਿਲ ਸਕਿਆ। ਇਸ ਤਰ੍ਹਾਂ ਉਹ ਦਰਦ ਤੇ ਤਕਲੀਫ ਵਿੱਚ ਆਪਣੇ ਜੀਵਨ ਦੇ ਬਾਕੀ ਦਿਨ ਗੁਜ਼ਾਰਦੇ ਹੋਏ ਆਪਣੇ ਕੀਤੇ ਕਰਮਾਂ ਦਾ ਫਲ ਭੋਗਦੇ ਭੋਗਦੇ ਗੁਜ਼ਰ ਗਏ। ਦੂਜੇ ਪਾਸੇ ਨਿਰਮਲਾ ਤੇ ਉਹਦਾ ਪਤੀ ਰੱਬ ਦੀ ਕਿਰਪਾ ਨਾਲ ਆਨੰਦ ਤੇ ਖੁਸ਼ਹਾਲੀ ਵਿੱਚ ਰਹਿਣ ਲੱਗੇ। ਉਹ ਦੋਵੇਂ ਨਿਰੰਤਰ ਧਾਰਮਿਕ ਕੰਮਾਂ ਵਿੱਚ ਜੁਟੇ ਰਹੇ ਤੇ ਹਮੇਸ਼ਾ ਦੁਆ ਕਰਦੇ ਰਹੇ ਕਿ ਉਹਨਾਂ ਦੇ ਜੀਵਨ ਵਿੱਚ ਸਹੀ ਰਸਤਾ ਤੇ ਚੰਗੇ ਕਰਮ ਹੀ ਆਉਣ। ਦੋਸਤੋ, ਜੀਵਨ ਵਿੱਚ ਹਰ ਸਥਿਤੀ ਤੇ ਹਰ ਵਾਪਰ ਰਹੀ ਘਟਨਾ ਸਾਨੂੰ ਇੱਕ ਸਬਕ ਸਿਖਾਉਂਦੀ ਹੈ। ਇਸ ਕਹਾਣੀ ਨੇ ਸਾਨੂੰ ਸਿਖਾਇਆ ਕਿ ਪਿਆਰ, ਸੱਚਾਈ ਤੇ ਸੰਤੋਖ ਦੀਆਂ ਰਾਹਾਂ ਤੇ ਚੱਲ ਕੇ ਹੀ ਅਸੀਂ ਰੱਬ ਦੀ ਕਿਰਪਾ ਦੇ ਹੱਕਦਾਰ ਬਣ ਸਕਦੇ ਹਾਂ। ਪੈਸਾ, ਗਰੂਰ ਤੇ ਕਲੰਕਿਤ ਖਿਆਲ ਸਿਰਫ ਜੀਵਨ ਨੂੰ ਕਮਜ਼ੋਰ ਕਰਦੇ ਨੇ। ਸੱਚੇ ਮਨ ਨਾਲ ਕੀਤੀ ਸੇਵਾ ਤੇ ਸਾਫ਼ ਦਿਲ ਨਾਲ ਕੀਤੇ ਕਰਮਾਂ ਦਾ ਫਲ ਕਦੇ ਅਧੂਰਾ ਨਹੀਂ ਰਹਿੰਦਾ। ਨਿਰਮਲਾ ਨੇ, ਹਾਲਾਂਕਿ ਉਸ ਦੇ ਨਾਲ ਕੁਝ ਵੀ ਚੰਗਾ ਨਹੀਂ ਸੀ ਹੋ ਰਿਹਾ, ਫਿਰ ਵੀ ਉਸਨੇ ਆਪਣੇ ਧਰਮ, ਭਰੋਸੇ ਤੇ ਮਿਹਨਤ ਦੇ ਨਾਲ ਰੱਬ ਦਾ ਅਸ਼ੀਰਵਾਦ ਹਾਸਲ ਕੀਤਾ। ਉਸ ਦੇ ਮਾਂ-ਪਿਓ ਦੇ ਕਰਮਾਂ ਨੇ ਉਹਨਾਂ ਨੂੰ ਦੁੱਖਾਂ ਦੇ ਰਾਹ ਤੇ ਲਿਆ ਕੇ ਖੜ੍ਹਾ ਕਰ ਦਿੱਤਾ, ਕਿਉਂਕਿ ਕਰਮਾਂ ਦਾ ਫਲ ਅਟਲ ਹੁੰਦਾ ਹੈ। ਇਸ ਕਹਾਣੀ ਦੇ ਸਬਕ ਵਿੱਚੋਂ ਸਮਝ ਆਉਂਦੀ ਹੈ ਕਿ ਜੇਕਰ ਅਸੀਂ ਚੰਗੇ ਕਰਮ ਕਰੀਏ, ਰੱਬ ਕਦੇ ਵੀ ਸਾਡੀ ਸੇਵਾ ਦਾ ਮੂਲ ਨਹੀਂ ਕੱਟਦਾ ਤੇ ਸੱਚੇ ਮਨ ਤੋਂ ਕੀਤੇ ਗੁਣਾਂ ਦਾ ਫਲ ਬੇਅੰਤ ਹੀ ਮਿਲਦਾ ਹੈ ਤੇ ਉਸ ਰੱਬ ਦੇ ਇਨਸਾਫ ਦੇ ਅੱਗੇ ਕਿਸੇ ਦਾ ਗਰੂਰ ਨਹੀਂ ਚੱਲਦਾ। ਸੱਚ ਤੇ ਸੇਵਾ ਦੇ ਰਾਹ ਤੇ ਚੱਲਣਾ ਹੀ ਸਾਡੀ ਆਤਮਿਕ ਸਫਲਤਾ ਦਾ ਮੂਲ ਹੈ। ਜਿਵੇਂ ਕਿ ਨਿਰਮਲਾ ਨੇ ਆਪਣੀ ਨਿਮਰਤਾ ਤੇ ਸੱਚੀ ਸੇਵਾ ਦੇ ਨਾਲ ਸਭ ਤੋਂ ਉੱਚਾ ਦਰਜਾ ਹਾਸਲ ਕੀਤਾ, ਇਹ ਦਰਸਾਉਂਦਾ ਹੈ ਕਿ ਕਰਮਾਂ ਦੀ ਤਾਕਤ ਨਾਲ ਉਪਕਾਰ ਦੇ ਰਾਹ ਖੋਲ੍ਹੇ ਜਾ ਸਕਦੇ ਨੇ। ਉਸ ਦੇ ਮਾਂ-ਪਿਓ ਆਪਣੇ ਕਰਮਾਂ ਦੇ ਪਾਪਾਂ ਨੂੰ ਸਮਝਣ ਦੇ ਬਾਵਜੂਦ ਆਪਣੇ ਕਰਮਾਂ ਦੇ ਫਲ ਤੋਂ ਬਚ ਨਹੀਂ ਸਕੇ। ਇਸੇ ਤਰ੍ਹਾਂ ਅਸਲ ਖੁਸ਼ੀ ਤੇ ਆਨੰਦ ਸੰਤੋਖ ਨਾਲ ਮਿਲਦੇ ਨੇ ਤੇ ਅਸਲ ਕਰਮਾਂ ਦੇ ਬੀਜੇ ਅਸੀਮ ਸੁੱਖਾਂ ਦੇ ਫਲ ਹੀ ਪੈਦਾ ਹੁੰਦੇ ਨੇ। ਕਹਾਣੀ ਸਾਨੂੰ ਸਬਕ ਦਿੰਦੀ ਹੈ ਕਿ ਜੇਕਰ ਅਸੀਂ ਸੰਤੋਖ, ਸੇਵਾ ਤੇ ਸੱਚਾਈ ਨੂੰ ਜੀਵਨ ਦਾ ਅੰਗ ਬਣਾਈਏ ਤਾਂ ਸਾਡਾ ਭਲਾ ਹੀ ਹੋਵੇਗਾ ਤੇ ਅਸੀਂ ਆਪਣੀ ਅਸਲ ਮੰਜ਼ਿਲ ਨੂੰ ਹਾਸਲ ਕਰ ਲਵਾਂਗੇ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਤੋਂ ਮਿਲੀ ਸਿੱਖਿਆ ਨੂੰ ਤੁਸੀਂ ਆਪਣੀ ਪੂਰੀ ਜ਼ਿੰਦਗੀ ਯਾਦ ਰੱਖੋਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।